SI Karan Inderjit Singh, ladies platoon commander ASI Kulwant Singh. ਉਸੇ ਹੀ ਲੜੀ ਦੇ ਵਿੱਚ Khalsa College for Women Sidhwan Khurd, Sikh Girl School Sidhwan Khurd, Blossom Convent. Ready ਹੈ ਜੀ ਸਾਡਾ ਸਾਰਾ ਪ੍ਰੋਗਰਾਮ ਤੁਹਾਡੇ ਸਹਿਯੋਗ ਦੇ ਨਾਲ। ਲਾਲਾ ਲਾਜਪਤ ਰਾਏ ਤੇ ਬਾਬਾ ਨੰਦ ਸਿੰਘ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਇਸ ਪਵਿੱਤਰ ਸ਼ਹਿਰ ਦੇ ਸਾਰੇ ਵਸਨੀਕਾਂ ਨੂੰ। ਐਸਡੀਐਮ ਜਗਰਾਉਂ ਸਰਦਾਰ ਕਰਨਦੀਪ ਸਿੰਘ ਜੀ, ਡੀਐਸਪੀ ਜਸਜੋਤ ਸਿੰਘ ਜੀ ਇਹ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ ਜਾ ਰਹੇ ਨੇ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗ। ਵਿੰਧ ਹਿਮਾਚਲ ਯਮੁਨਾ ਗੰਗਾ ਊਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਵ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਪਰੇਡ ਕੰਧੇ ਸ਼ਤ।
Parade commander sub inspector Karandeep Arshdeep Singh, ਮੁੱਖ ਮਹਿਮਾਨ ਏਡੀਸੀ ਜਗਰਾਉਂ ਸਰਦਾਰ ਕੁਲਪ੍ਰੀਤ ਸਿੰਘ ਜੀ ਨੂੰ ਪਰੇਡ ਦੇ ਨਿਰੀਖਣ ਦਾ ਸੱਦਾ ਦੇਣ ਦੇ ਲਈ ਮੰਚ ਵੱਲ ਵਧ ਰਹੇ ਨੇ ਸਬ ਇੰਸਪੈਕਟਰ ਅਰਸ਼ਦੀਪ ਸਿੰਘ। ਪਰੇਡ ਦਾ ਨਿਰੀਖਣ ਕਰਨਗੇ ਏਡੀਸੀ ਜਗਰਾਉਂ ਸਰਦਾਰ ਕੁਲਪ੍ਰੀਤ ਸਿੰਘ, ਉਹਨਾਂ ਦੇ ਨਾਲ ਡੀਐਸਪੀ ਸਿਟੀ ਸਰਦਾਰ ਜਸਜੋਤ ਸਿੰਘ ਜੀ, ਐਸਡੀਐਮ ਸਾਹਿਬ ਸਰਦਾਰ ਕਰਨਦੀਪ ਸਿੰਘ ਜੀ। ਇਸ ਬਹੁਤ ਹੀ ਸਤਿਕਾਰਯੋਗ ਮੂਵਮੈਂਟ ਨੂੰ ਕੈਦ ਕਰਦੇ ਹੋਏ ਬਹੁਤ ਹੀ ਸਤਿਕਾਰ ਦੇ ਨਾਲ ਜਗਰਾਵਾਂ ਨਿਵਾਸੀ ਉਹਨਾਂ ਨੂੰ ਮੁਬਾਰਕਬਾਦ ਦੇ ਰਹੇ ਨੇ ਤਾੜੀਆਂ ਦੀ ਗੜਗੜਾਹਟ ਦੇ ਨਾਲ, ਜਿੱਥੋਂ ਦੀ ਵੀ ਉਹ। हम लाए हैं तूफान से किश्ती निकाल के, इस देश को रखना मेरे बच्चों संभाल के। ਅੱਜ 76ਵਾਂ ਸਾਲ ਹੋ ਗਿਆ ਹੈਗਾ, ਤੁਸੀਂ ਅੰਦਾਜ਼ਾ ਲਗਾ ਲਓ ਦੇ ਨਾਲ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਦੀ ਇਸ ਪਵਿੱਤਰ ਧਰਤੀ ਤੇ ਬਤੌਰ ਏਡੀਸੀ ਦੁਬਾਰਾ ਸੇਵਾ ਉਹਨਾਂ ਨੂੰ ਮਿਲੀ।
ਪਰੇਡ ਦੇ ਨਿਰੀਖਣ ਤੋਂ ਬਾਅਦ ਵਾਪਸ ਮੰਚ ਵੱਲ ਵਧ ਰਹੇ ਨੇ, ਜਿੱਥੇ ਕਿ ਉਹ ਇਲਾਕਾ ਤੋਂ ਬਾਅਦ ਕਿ 76ਵੇਂ ਗਣਤੰਤਰ ਦਿਹਾੜੇ ਤੇ ਆਪਣਾ ਸੰਦੇਸ਼। Welcome sir.
ਦੇਸ਼ ਵਾਸੀਓ, ਅੱਜ ਅਸੀਂ ਆਪਣੇ ਮੁਲਕ ਦਾ 76ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਇਸ ਸ਼ੁਭ ਮੌਕੇ ਤੇ ਮੈਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ। ਇਸ ਇਤਿਹਾਸਕ ਮੌਕੇ ਤੇ ਮੈਂ ਸਭ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਲਈ ਘੋਲ ਕਰਨ ਵਾਲਿਆਂ ਅਤੇ ਇਸ ਦੀ ਰਾਖੀ ਲਈ ਕੁਰਬਾਨੀ ਕਰਨ ਵਾਲਿਆਂ ਨੂੰ ਸਲਾਮ ਕਰਦਾ ਹਾਂ। ਮੈਂ ਸੰਵਿਧਾਨ ਸਭਾ ਦੇ ਮੁਖੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਮੇਤ ਸਮੂਹ ਮੈਂਬਰਾਂ ਨੂੰ ਸਲਾਮ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅਜਿਹਾ ਸੰਵਿਧਾਨ ਦਿੱਤਾ ਜਿਸ ਸੰਵਿਧਾਨ ਨੇ ਪੂਰੇ ਮੁਲਕ ਨੂੰ ਇੱਕ ਮਾਲਾ ਵਿੱਚ ਪਰੋ ਦਿੱਤਾ। ਭਾਰਤੀ ਸੰਵਿਧਾਨ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀ। ਸੰਵਿਧਾਨਿਕ ਅਧਿਕਾਰਾਂ ਦੇ ਸੁੱਖ ਨੂੰ ਮਾਣਨ ਵਾਲੇ ਸਾਰੇ ਨਾਗਰਿਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਮੱਦੇਨਜ਼ਰ ਪ੍ਰੇਰਣਾ ਸਹਿਤ ਸਮਝਦੇ ਹਨ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਆਜ਼ਮ ਸ਼੍ਰੀ ਸੁਖਦੇਵ, ਸ਼੍ਰੀ ਰਾਜਗੁਰੂ, ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ ਜੀ ਵਰਗੇ ਯੋਧਿਆਂ ਦੇ ਸੰਘਰਸ਼ ਨਾਲ ਅਤੇ ਮਹਾਤਮਾ ਗਾਂਧੀ ਜੀ ਦੀ ਸੋਚ ਦੀ ਆਧਾਰਿਤ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਲਈ ਸੰਵਿਧਾਨ ਦੀ ਸਭ ਤੋਂ ਵੱਡੀ ਭੂਮਿਕਾ ਹੈ। ਸਾਡੇ ਸੰਘਰਸ਼ ਤੋਂ ਬਾਅਦ 15 ਅਗਸਤ 1947 ਨੂੰ ਆਜ਼ਾਦੀ ਹਾਸਲ ਕਰਨ ਤੋਂ ਬਾਅਦ ਦੇਸ਼ ਅੱਗੇ ਸਭ ਤੋਂ ਵੱਡੀ ਚੁਣੌਤੀ ਇਹ ਸੀ ਕਿ ਵੱਖ-ਵੱਖ ਸੂਬਿਆਂ ਵਿੱਚ, ਵੱਖ-ਵੱਖ ਖਿੱਤਿਆਂ, ਵੱਖ-ਵੱਖ ਸੱਭਿਆਚਾਰਾਂ, ਵੱਖ-ਵੱਖ ਫਿਰਕਿਆਂ ਅਤੇ ਵੱਖ-ਵੱਖ ਧਰਮ ਵਿੱਚ ਰਹਿੰਦੇ ਲੋਕਾਂ ਦੀਆਂ ਖਾਹਿਸ਼ਾਂ ਨੂੰ ਪੂਰਾ ਕਰਨਾ ਅਤੇ ਦੇਸ਼ ਨੂੰ ਸਹੀ ਮਾਇਨਿਆਂ ਵਿੱਚ ਜਮਹੂਰੀ, ਪ੍ਰਭੂਸੱਤਾ ਸੰਪੰਨ ਅਤੇ ਧਰਮ ਨਿਰਪੱਖਤਾ ਅਤੇ ਸਮਾਜਵਾਦ ਗਣਰਾਜ ਬਣਾਉਣਾ। 2 ਸਾਲ 11 ਮਹੀਨੇ 18 ਦਿਨ ਵਿੱਚ ਭਾਰਤੀ ਸੰਵਿਧਾਨ ਦਾ ਨਿਰਮਾਣ ਕੀਤਾ ਗਿਆ। 26 ਜਨਵਰੀ 1950 ਦੇ ਇਤਿਹਾਸਿਕ ਦਿਨ ਸਾਡਾ ਸੰਵਿਧਾਨ ਲਾਗੂ ਕੀਤਾ ਗਿਆ। ਉਸ ਦਿਨ ਤੋਂ ਅਸੀਂ 26 ਜਨਵਰੀ ਨੂੰ ਗਣਤੰਤਰ ਦਿਵਸ ਵਜੋਂ ਮਨਾ ਰਹੇ ਹਾਂ, ਜੋ ਕਿ ਸਾਡਾ ਇੱਕ ਕੌਮੀ ਤਿਉਹਾਰ ਬਣ ਚੁੱਕਿਆ ਹੈ।
ਸਾਡੇ ਦੇਸ਼ ਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੈ। ਅੱਜ ਦੇ ਦਿਨ ਮੈਂ ਤਿੰਨੋਂ ਸੈਨਾਵਾਂ, ਅਰਧ ਸੈਨਿਕ ਬਲਾਂ ਅਤੇ ਸੂਬੇ ਦੀਆਂ ਪੁਲਿਸ ਫੋਰਸਾਂ ਦੇ ਬਹਾਦਰ ਜਵਾਨਾਂ ਨੂੰ ਸਲਾਮ ਕਰਦਾ ਹਾਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਅਤੇ ਨਿਰੰਤਰ ਦੇਸ਼ ਦੀ ਅਖੰਡਤਾ ਅਤੇ ਏਕਤਾ ਦੀ ਰਾਖੀ ਕਰ ਰਹੇ ਹਨ। ਇਸ ਤੋਂ ਇਲਾਵਾ ਮੈਂ ਸਾਡੇ ਦੇਸ਼ ਦੇ ਡਾਕਟਰਾਂ, ਮੈਡੀਕਲ ਸਟਾਫ ਅਤੇ ਆਪਣੀਆਂ ਜਾਨਾਂ ਨੂੰ ਜੋਖਮ ਵਿੱਚ ਪਾ ਕੇ ਸੇਵਾ ਕਰਨ ਵਾਲੀਆਂ ਸੰਸਥਾਵਾਂ ਅਤੇ ਸੰਗਠਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅੰਤ ਵਿੱਚ ਮੈਂ ਇੱਕ ਵਾਰ ਫੇਰ ਆਪ ਸਭ ਨੂੰ ਗਣਤੰਤਰ ਦਿਵਸ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਦੇਸ਼ ਅਤੇ ਸੂਬੇ ਦੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਨ ਦੀ ਕਾਮਨਾ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਸਾਰਿਆਂ ਦੀ ਜ਼ਿੰਦਗੀ ਨੂੰ ਖੁਸ਼ੀਆਂ ਅਤੇ ਖੇੜਿਆਂ ਨਾਲ ਭਰ ਦੇਵੇ। ਜੈ ਹਿੰਦ, ਜੈ ਭਾਰਤ।
ਪਰੇਡ 3-3 ਕੂਚ ਕਾਲ ਮੈਂ ਮਾਨ से गुजरेगा, दाहिने मोड़।
ਹੁਣ parade commander sub inspector Arshdeep Singh ਦੀ ਅਗਵਾਈ ਹੇਠ ਮਾਰਚ ਪਾਸਟ ਹੋਏਗੀ। ਕੌਮੀ ਝੰਡੇ ਨੂੰ ਤੇ ਮੁੱਖ ਮਹਿਮਾਨ ਜੀ ਨੂੰ ਇਸ ਗਣਤੰਤਰ ਦਿਹਾੜੇ ਤੇ ਮੁਬਾਰਕਬਾਦ ਦਿੰਦੇ ਹੋਏ ਕੌਮੀ ਝੰਡੇ ਨੂੰ ਸਲਾਮੀ ਦੇਵੇਗੀ। ਬਹੁਤ ਹੀ ਸ਼ਾਨਦਾਰ ਢੰਗ ਦੇ ਨਾਲ ਪੰਜਾਬ ਪੁਲਿਸ ਦੇ ਜਵਾਨ, ਜਿਨ੍ਹਾਂ ਦੀ ਬਦੌਲਤ ਅਸੀਂ ਇਹ ਰੰਗ ਭਾਗ ਮਾਣ ਰਹੇ ਹਾਂ, ਸਾਡੀ ਸਿਕਿਉਰਿਟੀ, ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾਉਂਦੇ ਹੋਏ ਗਰਲਸ। ਬਹੁਤ ਹੀ ਸ਼ਾਨਦਾਰ ਕਦਮ, ਤਾੜੀਆਂ ਦੇ ਹੱਕਦਾਰ ਨੇ ਇਹ ਸ਼ਾਨਦਾਰ ਪਰੇਡ। Welcome, ਬਹੁਤ ਹੀ ਵਧੀਆ ਸਾਡੇ ਜਵਾਨ। ਗਰਲਸ ਬਟਾਲੀਅਨ ਪੰਜਾਬ ਪੁਲਿਸ ਜਗਰਾਉਂ, ਜ਼ੋਰਦਾਰ ਤਾਲੀਆਂ ਜੀ, ਵਧਾਈ ਦੇ ਪਾਤਰ ਨੇ। Khalsa College for Women Sidhwan Khurd dress, NCC cadet, ਵਾਹ। ਸੇਂਟ ਮਹਾਪ੍ਰਗਿਆ ਕਨਵੈਂਟ ਸਕੂਲ ਜਗਰਾਉਂ ਦੇ ਪਿਆਰੇ ਐਨਸੀਸੀ ਕੈਡਟ, ਇਹ ਐਨਸੀਸੀ ਕੈਡਟ ਬਹੁਤ ਹੀ ਸ਼ਾਨਦਾਰ ਮਿਹਨਤ ਕੀਤੀ, ਵਾਹ।
ਕਦਮ ਨਾਲ ਕਦਮ ਮਿਲਾਉਂਦੀਆਂ ਹੋਈਆਂ ਗਵਰਨਮੈਂਟ ਗਰਲਜ਼ ਸਕੂਲ ਦੀਆਂ ਇਹ ਵਿਦਿਆਰਥਣਾਂ। ਵਾਹ ਜੀ ਵਾਹ, ਬਹੁਤ ਹੀ ਵਧੀਆ ਬੱਚੇ, ਸ਼ਾਬਾਸ਼। ਡੀਐਮ ਜਗਰਾਉਂ ਸਰਦਾਰ ਕਰਨਦੀਪ ਸਿੰਘ, ਡੀਐਸਪੀ ਸਰਦਾਰ ਜਸਜੋਤ ਸਿੰਘ। ਵਾਹ, ਅਲੱਗ-ਅਲੱਗ ਸ਼ਾਨਦਾਰ ਧੁਨਾਂ ਦੇ ਨਾਲ ਇਹਨੂੰ ਵੀ ਬੇਨਤੀ ਆ ਜਾਣਗੇ ਜੀ ਸਨਮਾਨ ਲੜੀ 'ਚ। ਸਕੂਲ ਆਫ ਐਮੀਨੈਂਸ, ਜਿੱਥੇ ਪ੍ਰੋਗਰਾਮ ਹੋ ਰਿਹਾ ਹੈ, ਸੈਕੰਡਰੀ ਸਕੂਲ ਜਗਰਾਉਂ ਦੀਆਂ ਬੱਚੀਆਂ, ਏਡੀਸੀ ਜਗਰਾਉਂ ਮੁਖੰਦਾਰ, ਇੱਕ ਵਾਰੀ ਤਾੜੀ ਲਾ ਦਿਓ ਜੀ ਡਰੈਸਿਸ ਦੇ ਲਈ। ਬਹੁਤ ਹੀ ਵਧੀਆ, ਬਿਲਕੁਲ ਫੌਜੀ ਬੈਂਡ। ਵਾਹ ਜੀ ਵਾਹ, thank you, thank you. ਵਾਹ ਜੀ ਵਾਹ, ਰਾਮਪਾਲ ਜੀ, ਰਛਪਾਲ ਜੀ, ਰਾਹੁਲ ਜੀ, ਸਾਰੇ ਆਓ ਜੀ, ਫਟਾਫਟ ਲਾਈਨ ਸਿੱਧੀ ਕਰਾ ਕੇ ਖੜਾ ਦਿਓ ਜੀ।
ਪ੍ਰਥਮ
ਇੱਕ ਵਾਰੀ ਫਟਾਫਟ ਸਿੱਧੀ ਕਰ ਲਓ ਜੀ, ਲਾਈਨ ਸਿੱਧੀ। ਗੁੱਡ। tiranga ਰੀਬਨ ਦੇ ਨਾਲ।
ਪਰੇਡ ਦਾਏਂ ਸੇ ਤੇ ਚਲ।
ਤਾੜੀਆਂ ਦੇ ਹੱਕਦਾਰ ਨੇ ਜੀ ਇਹ ਬੱਚੇ, ਬੜੀ ਮਿਹਨਤ ਕੀਤੀ ਹੈ ਇਹਨਾਂ ਨੇ। ਬਹੁਤ ਬਹੁਤ ਸ਼ੁਕਰੀਆ। ਦੀ ਰਸਮ ਅਦਾ ਕਰਨ ਤੇ ਸਾਰੇ ਸਕੂਲਾਂ ਵੱਲੋਂ ਤਿਆਰ ਕੀਤਾ ਗਿਆ ਇਹ ਕਲਚਰਲ ਪ੍ਰੋਗਰਾਮ, ਉਹਨਾਂ ਦੇ ਸਮੁੱਖ ਐਸਡੀਐਮ ਜਗਰਾਉਂ ਸਰਦਾਰ ਕਰਨਦੀਪ ਸਿੰਘ ਜੀ ਦੀ ਯੋਗ ਅਗਵਾਈ ਹੇਠ ਉਹਨਾਂ ਦੀ ਸਮੁੱਚੀ ਟੀਮ, ਤਹਿਸੀਲਦਾਰ ਰਣਜੀਤ ਸਿੰਘ ਜੀ, ਨਾਇਬ ਤਹਿਸੀਲਦਾਰ ਸੁਰਿੰਦਰ ਪੱਬੀ ਜੀ, ਨਾਇਬ ਤਹਿਸੀਲਦਾਰ ਮਨਦੀਪ ਸਿੰਘ ਜੀ, ਸੁਪਰੀਡੈਂਟ ਵਿਕਰਮ ਜੀ, ਸਾਰੀ ਟੀਮ ਵੱਲੋਂ ਅੱਜ ਇਹ ਪ੍ਰੋਗਰਾਮ ਜਿਹੜਾ ਗੁਲਦਸਤਾ ਤੁਹਾਡੇ ਰੂਪ।